ਉਹ ਕਰ ਰਹੇ ਹਨ ਕੰਮ ਕਰ ਰਹੇ ਹੈ ਕਿਤਰ ਕੇ ਲਈ ਕੀ ਇਹ ਬੰਦੇ ਕੀ ਲੜ ਰਹੇ ਨੇ ਇਹ ਇੰਦਰਾ ਸਾਡੇ ਸਾਡੇ ਮੁਲਖ ਹੋਇਆ ਜੀ ਹੁਣ ਹੋ ਗਿਆ ਰੋ ਜਾ ਬਸ ਰੋਕ ਲਾ ਦੇ आके यू करते Oha etoja fi ne a fara ɓauke A gente to check

ਇੱਥੇ ਆਦੇ ਆਹ ਹੀ ਆਹ ਹੀ ਹਾਂਜੀ ਆਹ ਹੀ ਹਾਂਜੀ ਬੱਦੂ ਬਾ ਇੱਥੇ ਆ ਗਏ ਬੀਤੀ ਗੱਲ ਇੱਥੇ ਆ ਗਏ ਬਿੰਪਲ ਇੱਧਰ ਆ ਯਾਰ ਇੱਥੇ ਆ ਇੱਥੇ ਗੱਲ ਸਰ ਕੀ ਹੋਇਆ ਕਿ ਜਿਹੜਾ ਅੰਦ ਕੱਲ ਸਕਦਾ ਪੇਸ਼ ਕੀਤਾ ਸਹੀ ਹੈ ਰਮਨਜੀਤ ਸਿੰਘ ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ ਇੱਕ ਆਪਣੇ ਜਿਹੜੇ ਨਾਂਬਾ ਜੇਲ ਬ੍ਰੇਕ 2016 ਦੇ ਵਿੱਚ ਸੀ ਮਾਸਟਰਮਾਈਂਡ ਸੀ ਆ ਜਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੇ ਸਾਰੇ ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਇਹਨੂੰ ਜੇ ਸਾ ਤੇ ਪੇਸ਼ ਕੀਤਾ ਕੋਰਟ ਦੇ ਵਿੱਚ ਤਾ ਇਹਦਾ ਜਿਹੜਾ ਹੈਗਾ ਅਸੀਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ ਕਿਹੜੀ ਜਿਹੜੀ ਵਿੱਚ ਸਰ ਹਲੇ ਜਿਹੜਾ ਹੈਗਾ ਨਿਊ ਜੇਲ ਨਾਬਾ ਦੇ ਵਿੱਚ ਭੇਜ ਰਹੇ ਹਾਂ ਸਰ ਲੰਬੀ ਲੜਾਈ ਸੰਦੀਲ ਪਰਵਾਹ ਕੀ ਕੀਤਾ ਜੀ ਇਹਨਾਂ ਨੇ ਕੀ ਕੀ ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ ਨਾਬਾ ਮੈਕਸਿਮ ਸਿਕਿਉਰਿਟੀ ਜੇਲ ਨਾਬਾ ਬਰੇਕ ਹੋਈ ਸੀ ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਕਰ ਆਊਟ ਹੋਇਆ ਸੀ ਜੋ ਇਹਦੀ ਜਿਹੜੀ ਹੈਗੀ ਐਕਸਟਰੈਡੀਸ਼ਨ ਵਾਸਤੇ ਰਿਕਵੈਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ ਜੋ ਲੌਂਗ ਲੀਗਲ ਪ੍ਰੋਸੈਸ ਤੇ ਫਾਸਟ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ ਤਾਂ ਉਹਦੇ ਫਾਈਨਲ ਜਿਹੜੇ ਜਿਹੜੇ ਸਰੈਂਡਰ ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆ ਸਪੋਰਟ ਕੁੱਝ ਕਿਸ ਕਿਵੇਂ ਕਰੇਗੀ ਇਸ ਤੋਂ ਕੁਝ ਕਿਸ ਕਿਵੇਂ ਹੋਏ ਉਹ ਸਾਡਾ ਅਗੇ ਫਰਦਰ ਹੈਗਾ ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ ਬੜੀ ਮਿਹਨਤ ਇਸ ਵਿੱਚ ਲੱਗੀ ਆ ਕਿਸ ਤਰ੍ਹਾਂ ਦੀ ਸਾਰੇ ਐਫਰਟ ਸਾਰੇ ਏਜੰਸੀ ਸਾਰੇ ਸਾਡੇ ਜਿਹੜੇ ਹੈਗੇ ਨੇ ਚ ਗਵਰਨਮੈਂਟ ਦਾ ਜਿਹੜਾ ਹੈਗੀ ਸਪੋਰਟ ਹੈਗੀ ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਹੈ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ ਸਰ ਹਾਂਗਕਾਂਗ ਕਿੰਨਾ ਟਾਈਮ ਲੱਗਿਆ ਜੀ ਆ ਕਰੀਬ 6 ਸਾਲ ਤੋਂ ਉੱਥੇ ਹੈਗਾ ਸੀ ਜੀ थैंक यू ਜੀ ਠੀਕ ਹੈ ਉਹ ਲੀ ਲੱਗ ਤਾ ਤੁਹਾਡੇ ਕੋਲ ਸਾਡੇ ਕੋਲ ਇਹ ਲਈ ਸੀ ਕਿ ਇਹਨਾਂ ਦੇ ਇੱਕ ਤਾਂ ਪੁਲਿਸ ਰਿਮਾਂਡ ਨਹੀਂ ਹੋਣਾ ਚਾਹੀਦਾ ਔਰ ਕਿਉਂਕਿ ਐਕਸਟਰੈਡੀਸ਼ਨ ਟ੍ਰੀਟੀ ਸੀ ਕੀ ਦੋ ਕੰਟਰੀ ਦੇ ਵਿੱਚ ਔਰ ਇਹਨਾਂ ਨੇ ਉੱਥੇ ਜੋ ਹਾਂਗਕਾਂਗ ਦੇ ਵਿੱਚ ਐਫੀਡੇਵਿਟ ਫਾਈਲ ਕੀਤੀ ਸੀ ਕਿ ਅਸੀਂ ਪੁਲਿਸ ਰਿਮਾਂਡ ਨਹੀਂ ਲਵਾਂਗੇ ਔਰ ਉਸ ਬੇਸਿਸ ਤੇ ਪੁਲਿਸ ਰਿਮਾਂਡ ਨਹੀਂ ਹੋਇਆ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਚ ਭੇਜਿਆ ਗਿਆ ਹੈ 6 ਨਵਾਂ ਵਾਸਤੇ ਔਰ ਸੈਂਟਰਲ ਜੇਲ ਨਾਬਾ ਵਿੱਚ ਨਿਊ ਜੇਲ ਨਾਬਾ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ ਲੱਗਦਾ ਵੀ ਇਹ ਫਰਦਰ ਅੱਗੇ ਪੁਲਿਸ ਕਿਸੇ ਤਰੀਕੇ ਨਾਲ ਰਿਮਾਂਡ ਰਿਮਾਂਡ ਮਾਰ ਲਿਆ ਬਿਕੋਜ਼ ਦੋ ਕੇਸ ਸੀਗੇ ਜਿਨ੍ਹਾਂ ਚ ਇਹਨਾਂ ਨੇ ਆਪਣਾ ਐਫਰਡ ਫਾਈਲ ਕੀਤਾ ਸੀਗਾ ਕਿ ਅਸੀਂ ਰਿਮਾਂਡ ਨਹੀਂ ਲਵਾਵਾਂਗੇ ਜੋ ਇੱਕ ਦੋ ਕੰਟਰੀ ਦੇ ਵਿੱਚ ਐਕਸਾਈਜਨ ਟ੍ਰੀਟੀ ਸੀਗੀ ਔਰ ਉਹ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ ਸੀਗਾ ਉਹਦੇ ਜੋ ਕੰਪਲਾਈ ਜੀ ਕੰਡੀਸ਼ਨ ਸੀਗੀਆਂ ਔਰ ਹੋਪਫੁਲੀ ਕਿ ਇਹਨਾਂ ਨੇ ਕੋਰਟ ਦੇ ਵਿੱਚ ਨਹੀਂ ਲੈਣਗੇ ਔਰ ਅਗੇ ਵੀ ਨਹੀਂ ਲੈਣਗੇ ਕਿਉਂਕਿ ਆ ਜੁਡੀਸ਼ੀਅਲ ਪੇਸਤਾ ਇਹ ਲੈਣਾ ਹੁੰਦਾ ਤਾਂ ਆਈ ਥਿੰਕ ਅਜੋ ਕੁਝ ਕਰ ਦੇ ਔਰ ਪਰ ਜੱਜ ਸਾਹਿਬ ਨੂੰ ਸਾਰੀ ਟੀਟੀ ਬਾਰੇ ਅਸੀਂ ਦੱਸਿਆ ਗਿਆ ਔਰ ਉਹਨਾਂ ਨੇ ਕਿਹਾ ਠੀਕ ਹੈ ਇਹਨਾਂ ਨੂੰ ਜੁਡੀਸ਼ੀਅਲ ਕਸਟਰੀ 160 ਨੰਬਰ ਐਫ ਆਈ ਆਰ ਸੀ ਕਿ ਉਸ ਤੇ ਵੀ ਐ ਸੀਗੇ ਤੇ 142 ਤੇ ਦੋ ਹੋਣ ਜਿਹੜੇ ਦੋ ਐਫ ਆਈ ਆਰ ਨੇ ਜੀ 60 ਨੰਬਰ ਔਰ 142 142 ਜਿਹੜੀ ਹੈ ਸਰ ਪ੍ਰੋਡਕਸ਼ਨ ਔਰ ਗਰੰਟ ਤੇ ਲਿਜਾ ਸਕਦੀ ਹੈ ਪੁਲਿਸ ਜੇਲ੍ਹ ਚ ਕਿਸੇ ਟਾਈਮ ਵੀ ਜੇ ਉਹ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ ਉਸ ਨੂੰ ਕੰਟੈਸਟ ਕਰਾਂਗੇ ਕਿਉਂਕਿ ਨਹੀਂ ਲੈ ਕੇ ਜਾ ਸਕਦੇ ਐਸ ਪਰ ਰੂਲਸ ਇਹਨਾਂ ਨੇ ਉੱਥੇ ਫਰਮ ਦੀ ਗਵਰਨਮੈਂਟ ਆਫ ਇੰਡੀਆ ਇਹਨਾਂ ਨੇ ਆਪਣੀ ਐਫੀਡ ਫਾਈਲ ਕੀਤੇ ਹੋਏ ਆ ਕਿ ਜੁੜੀ ਪੁਲਿਸ ਮਾਰ ਨਹੀਂ ਲਿਆ ਜਾਏਗਾ 8 ਸਾਲ ਬਾਅਦ ਲੈ ਕੇ ਆਇਆ ਹੈ ਆਪਾਰਤ ਅਜ ਪੰਜਾਬ ਲੈ ਕੇ ਆਏ ਪੇਸ਼ ਕੀਤਾ ਇਦਾਂ ਦੇ ਬਹੁਤ ਲੰਬਾ ਟਾਈਮ ਸੀ ਕੋਈ ਇਸ ਤਰ੍ਹਾਂ ਹੈ ਜੀ ਕਿ ਐਵੀਡੈਂਸ ਦੇਖਿਆ ਜਾਏਗਾ ਕਿ ਰੋਮੀ ਦੇ ਖਿਲਾਫ ਕੋਈ ਐਵੀਡੈਂਸ ਹੈ ਜਾਂ ਨਹੀਂ ਹੈ ਇਹਨਾਂ ਨੇ ਜੋ ਐਵੀਡੈਂਸ ਉੱਥੇ ਦਿੱਤਾ ਉਹ ਦੇਖਦੇ ਕੀ ਇਹ ਲੈ ਕੇ ਆਉਂਦੇ ਨੇ ਇੱਥੇ ਐਵੀਡੈਂਸ ਪਰ ਐਸ ਪਰ ਮਾਈ ਵਿਊਜ਼ ਦੇਖਦੇ ਐਵੀਡੈਂਸ ਕੀ ਲੈ ਕੇ ਆਉਂਦੇ ਨੇ ਜੀ ਗੱਲ ਨੂੰ ਮੁੱਖ ਰੱਖ ਕੇ ਲੈ ਕੇ ਆਉਣੇ ਜੀ ਇਹਨਾਂ ਦਾ ਕਹਿਣਾ ਇਹ ਸੀ ਕਿ ਇਸਨੇ ਕੋਈ ਫੰਡਿੰਗ ਕੀਤੀ ਹੈ ਜੋ ਨਾਬਾਜ ਜਿਲ੍ਹਾ ਬ੍ਰੇਕ ਦੇ ਕੁਝ ਲੋਕ ਸੀਗੇ ਉਹਨਾਂ ਨੂੰ ਉਥੋਂ ਦੀ ਭਜਾਉਣ ਦੀ ਵਾਸਤੇ ਫੰਡਿੰਗ ਕੀਤੀ ਹੈ ਬਟ ਐਵਿਡੈਂਸ ਕੀ ਹੈ ਉਹ ਉਹਨਾਂ ਟਾਇਲ ਦੇ ਵਿੱਚ ਸਾਬਤ ਹੋਏਗਾ ਤੇ ਜਿੱਧਰ ਰੋਮੀ ਹੈਗਾ ਸੀ ਜੀ ਉਧਰ ਕਿੰਨਾ ਟਾਈਮ ਕੇਸ ਚੱਲਿਆ ਉਥੇ ਨੀਅਰ ਅਬਾਊਟ 6 ਸਾਲ ਦੀ ਕਸਟਡੀ ਜਿਹੜੀ ਹੈ ਉਥੇ ਇਨਕਸਟਰੀ ਗਿਆ ਹੋਤੀ ਕੇਸ ਚੱਲਿਆ 142 ਜਿਹੜੇ ਸਜ਼ਾ ਵੀ ਹੋ ਚੁੱਕੀ ਹੈ 20 ਬੰਦੇ ਨੂੰ ਦੋ ਬਰੀ ਕੀਤੇ ਗਏ ਆ 10 ਸਾਲ ਦੀ ਸਜ਼ਾ ਹੋਈ ਹੈ ਉਸਕੇ ਫਿਰ ਦੁਬਾਰਾ ਇਹਨਾਂ ਨੂੰ ਇਨਵੋਲ ਕੀਤਾ ਗਿਆ ਹੈ ਮੈਂ ਉਹ ਹੀ ਦੱਸ ਰਵਾਂ ਕਿ ਇਹਨਾਂ ਦੇ ਖਿਲਾਫ ਅਲੀਗੇਸ਼ਨ ਇਹ ਸੀਗੇ ਕਿ ਇਹਨਾਂ ਨੇ ਉਸ ਟਾਈਮ ਜਦੋਂ ਇਹ ਵਾਰਦਾਤ ਸਾਰੀ ਹੋਈ ਤਾਂ ਕੁਝ ਲੋਕਾਂ ਨੂੰ ਫੰਡਿੰਗ ਕੀਤੀ ਸੀਗੀ ਭਜੌਂ ਚ ਮਦਦ ਕੀਤੀ ਹੈ ਕੁਝ ਫੰਡਸ ਭੇਜੇ ਹਨ ਬਾਹਰੋਂ ਉਹਨੋਂ ਫੰਡਸ ਕਿ ਆਕਾਕੀ ਇਸ ਚੀਜ਼ ਵਾਸਤੇ ਸੀਗੇ ਜਾਂ ਭੇਜਿਆ ਜਾਂ ਨਹੀਂ ਭੇਜਿਆ ਇਸਨੇ ਭੇਜਿਆ ਉਹ ਟ੍ਰਾਇਲ ਵਿੱਚ ਸਾਬਤ ਹੋਵੇਗਾ ਤੁਹਾਨੂੰ ਕੀ ਸਮਝ ਆਉਗੀ ਨਾ ਟਾਈਮ ਬਾਅਦ ਲੈ ਕੇ ਆਉਣ ਪਿੱਛੇ ਕੀ ਵੱਡਾ ਕਾਰਨ ਕੀ ਹੋ ਸਕਦਾ ਪੰਜਾਬ ਗਵਰਨਮੈਂਟ ਜੋ ਪਹਿਲਾਂ ਕਿ ਫੇਲਿਅਰ ਹੋਈ ਸੀਗੀ ਸ਼ਾਇਦ ਉਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇਗੀ ਆਦਰਵਾਇਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਅਸਾ ਕਿੰਨਾ ਵੱਡਾ ਰੋਲ ਹੋਏਗਾ ਉਹ ਬਾਕੀ ਟ੍ਰਾਇਲ ਤੇ ਦੇਖਾਂਗੇ ਕਿ ਐਵਿਡੈਂਸ ਲੈ ਕੇ ਆਉਂਦੇ ਨੇ ਇਹ